ਚਮਕੌਰ ਦੀ ਗੜ੍ਹੀ ਨੂੰ ਘੇਰਾ ਪਾ ਬੈਠੇ ਨੇ ਤੇ ਮੇਰੇ ਕੋਲ ਸਿੰਘ ਕਿੰਨੇ ਨੇ? ਪਾਤਸ਼ਾਹ ਕਹਿੰਦੇ ਗੁਰ ਸਿੰਘੀ। ਮੇਰੇ ਕੋਲ ਸ਼ੇਰ ਕਿੰਨੇ ਨੇ? ਗੁਰ ਸਿੰਘੀ ਚੇਕਾਰੇ ਕੁਨਦ ਚਿਹਲ ਨਰ, ਚਿਹਲ ਨਰ, ਕੇਵਲ ਚਾਲੀ ਨਰ, ਚਾਲੀ ਸਿੰਘ ਨੇ। ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਦੋ ਲਖਤੇ ਜਿਗਰ ਤੇ ਤੀਸਰੇ ਪਾਤਸ਼ਾਹ ਆਪ। ਚਾਲੀ ਭੁੱਖੇ ਸਿੰਘ, ਤਿੰਨ ਸਾਲ ਤੋਂ ਬਾਈ ਧਾਰ ਤੇ ਮੁਗਲਾਂ ਨਾਲ ਜੂਝਣ ਵਾਲੇ ਸਿੰਘ ਔਰ ਤਿੰਨਾਂ ਸਾਲਾਂ ਦਰਮਿਆਨ ਕਈ ਜੰਗ ਜਿੱਤਣ ਵਾਲੇ ਸਿੰਘ, ਸੱਤ ਮਹੀਨੇ ਆਨੰਦਾਂ ਦੀ ਪੁਰੀ ਅੰਦਰ ਪੱਤੇ ਖਾ ਕੇ ਮੁੱਠੀ ਪਰ ਛੋਲੇ ਛਕ ਕੇ ਗੁਜ਼ਾਰਾ ਕਰਨ ਵਾਲੇ ਸਿੰਘ, ਇਹ ਉਹ ਚਾਲੀ ਭੁੱਖੇ ਭਾਣੇ ਸਿੰਘ ਨੇ ਜਿਹੜੇ ਸਰਸਾ ਪਾਤਸ਼ਾਹ ਦੇ ਨਾਲ ਆਏ ਨੇ। ਦੂਸਰੇ ਬੰਨੇ ਉਹ ਹੱਟੀਆਂ ਕੱਟੀਆਂ ਦਸ ਲੱਖ ਫੌਜਾਂ ਨੇ ਜਿਨ੍ਹਾਂ ਨੇ ਕਸਮਾਂ ਤੋੜੀਆਂ ਨੇ, ਜਿਹੜੇ ਮਨੁੱਖਤਾ ਦਾ, ਭਾਰਤ ਵਰਸ਼ ਦੀ ਸੰਸਕ੍ਰਿਤੀ ਦਾ ਘਾਣ ਕਰ ਰਹੇ ਨੇ। ਗੁਰੂ ਗੋਬਿੰਦ ਸਿੰਘ ਭਾਰਤ ਵਰਸ਼ ਦਾ ਇਨਸਾਨੀਅਤ ਦਾ ਰਖਵਾਲਾ ਬਣਿਆ ਹੈ ਔਰ ਭਾਰਤ ਵਰਸ਼ ਦੀ ਇਨਸਾਨੀਅਤ ਦੀ ਰੱਖਿਆ ਦੇ ਲਈ ਗੈਰਾਂ ਦੇ ਘਰਾਂ ਦੇ ਚਿਰਾਗ ਬਲਦੇ ਰੱਖਣ ਲਈ ਅੱਜ ਆਪਣੇ ਰਹਿੰਦੇ ਦੋ ਚਿਰਾਗ ਵੀ ਬੁਝਾਉਣ ਲੱਗਾ ਹੈ। ਐਸਾ ਗੁਰੂ ਗੋਬਿੰਦ ਸਿੰਘ ਹੈ।